ਇਹ ਕਿਚਨ ਟਿਪਸ ਤੁਹਾਡੇ ਬਹੁਤ ਕੰਮ ਆਉਣਗੇ, ਜ਼ਰੂਰ ਸੁਣੋ। ਨੰਬਰ 1, ਪੁਦੀਨੇ ਦੀਆਂ ਪੱਤੀਆਂ ਚਬਾਉਣ ਨਾਲ ਚਿਹਰੇ ਦਾ ਰੰਗ ਸਾਫ਼ ਹੋ ਜਾਂਦਾ, ਨਾਲ ਹੀ ਨਿਖਰਨ ਲੱਗ ਜਾਂਦਾ ਹੈ। ਨੰਬਰ 2, ਗਰਭਵਤੀ ਔਰਤ ਦੇ ਜੇਕਰ ਪੇਟ ਉੱਪਰ ਨਿਸ਼ਾਨ ਪੈ ਗਏ ਹੋਣ ਤਾਂ ਪਾਲਕ ਦਾ ਰਸ ਕੱਢ ਕੇ ਪੇਟ ਉੱਪਰ ਲਗਾ ਲਓ, ਇਸ ਨਾਲ ਦਾਗ ਮਿਟ ਜਾਣਗੇ। ਨੰਬਰ 3, ਸੋਇਆਬੀਨ ਖਾਣ ਨਾਲ ਸਰੀਰ ਦੀ ਸਾਰੀ ਕਮਜ਼ੋਰੀ ਦੂਰ ਹੋ ਜਾਵੇਗੀ, ਨਾਲ ਹੀ ਸਰੀਰ ਨੂੰ ਤਾਕਤ ਵੀ ਮਿਲੇਗੀ। ਨੰਬਰ 4, ਗਾਂ ਦੇ ਦੁੱਧ ਵਿੱਚ ਜੈਫਲ ਮਿਕਸ ਕਰਕੇ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ ਦੀਆਂ ਫਿੰਸੀਆਂ ਖਤਮ ਹੋ ਜਾਂਦੀਆਂ ਨੇ, ਨਾਲ ਹੀ ਸਾਰੇ ਦਾਗ ਧੱਬੇ ਵੀ ਖਤਮ ਹੋ ਜਾਂਦੇ ਹਨ। ਨੰਬਰ 5, ਰਸੋਈ ਵਿੱਚ ਜੇਕਰ ਤੁਸੀਂ ਸਿਰ ਨੂੰ ਢੱਕ ਕੇ ਖਾਣਾ ਬਣਾਉਂਦੇ ਹੋ ਤਾਂ ਇਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਰਸੋਈ ਵਿੱਚ ਕਦੇ ਵੀ ਕਿਸੇ ਵੀ ਦੇਵੀ ਦੇਵਤੇ ਦੀ ਤਸਵੀਰ ਨਹੀਂ ਲਗਾਉਣੀ ਚਾਹੀਦੀ। ਨੰਬਰ 6, ਜਿਹੜੇ ਘਰਾਂ ਦੇ ਬਾਹਰ ਹਲਦੀ ਦੇ ਸ਼ੁਭ ਲਾਭ ਲਿਖੇ ਹੁੰਦੇ ਨੇ, ਉਹਨਾਂ ਘਰਾਂ ਵਿੱਚ ਕਦੇ ਵੀ ਬੱਚੇ ਕੁਆਰੇ ਨਹੀਂ ਰਹਿੰਦੇ। ਨੰਬਰ 7, ਜੇਕਰ ਗੋਡਿਆਂ ਦਾ ਗਲੀਸ ਖਤਮ ਹੋ ਗਿਆ ਹੋਵੇ ਤਾਂ ਅੱਧਾ ਚਮਚ ਦੁੱਧ ਵਿੱਚ ਅਸ਼ਵਗੰਧਾ ਮਿਕਸ ਕਰਕੇ ਪੀ ਲਓ, ਇਸ ਨਾਲ ਲਾਭ ਮਿਲੇਗਾ। ਪਾਣੀ ਹਮੇਸ਼ਾ ਪੈਰਾਂ ਪਰ ਬੈਠ ਕੇ ਹੀ। ਨੰਬਰ 8, ਚੀਨੀ ਵਿੱਚ ਸ਼ੈਂਪੂ ਮਿਕਸ ਕਰਕੇ ਵਾਲਾਂ ਵਿੱਚ ਲਗਾ ਲਓ, ਇਸ ਨਾਲ ਵਾਲਾਂ ਦੀ ਸਾਰੀ ਡੈਂਡਰਫ ਖਤਮ ਹੋ ਜਾਂਦੀ ਹੈ। ਅਜਿਹਾ ਹਫ਼ਤੇ ਵਿੱਚ 2 ਵਾਰ ਜ਼ਰੂਰ ਕਰੋ। ਨੰਬਰ 9, ਗੁੜਹਲ ਦੇ ਸੁੱਕੇ ਜਾਂ ਤਾਜ਼ੇ 2 ਤੋਂ 3 ਫੁੱਲ ਲੈ ਲਓ, 2 ਕਾਲੀਆਂ ਮਿਰਚਾਂ, ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ ਸਵੇਰੇ ਖਾਲੀ ਪੇਟ ਚਬਾ ਲਓ। ਉੱਪਰ ਦੀ ਗੁਣਗੁਣਾ ਪਾਣੀ ਪੀ ਲਓ, ਇਸ ਨਾਲ ਔਰਤਾਂ ਦੀ ਲਕੋਰੀਏ ਦੀ ਸਮੱਸਿਆ ਖਤਮ ਹੋ ਜਾਵੇਗੀ ਤੇ ਮਰਦਾਂ ਨੂੰ ਹੋਣ ਵਾਲਾ ਧਾਤੂ ਰੋਗ ਠੀਕ ਹੋ ਜਾਂਦਾ ਹੈ। ਨੰਬਰ 10, ਗਰਮੀਆਂ ਦੇ ਮੌਸਮ ਵਿੱਚ ਟਮਾਟਰ ਦਾ ਰਸ ਚਿਹਰੇ ਉੱਪਰ ਲਗਾ ਲਓ, ਇਸ ਨਾਲ ਚਿਹਰੇ ਤੇ ਚਮਕ ਆਵੇਗੀ, ਨਾਲ ਹੀ ਚਿਹਰਾ ਵੀ ਸਾਫ਼ ਹੋ ਜਾਵੇਗਾ। ਨੰਬਰ 11, ਜੇਕਰ ਤੁਸੀਂ ਜ਼ਿਆਦਾ ਅੰਬ ਦਾ ਜੂਸ ਪੀਂਦੇ ਹੋ ਤਾਂ ਇਸ ਨਾਲ ਯੂਰਿਕ ਐਸਿਡ ਦੀ ਸਮੱਸਿਆ ਜ਼ਿਆਦਾ ਹੋਣ ਲੱਗ ਜਾਂਦੀ ਹੈ। ਨੰਬਰ 12, ਸਵੇਰੇ ਜੇਕਰ ਤੁਸੀਂ ਖਾਲੀ ਪੇਟ ਕੜ੍ਹੀ ਪੱਤਾ ਚਬਾ ਲੈਂਦੇ ਹੋ ਤਾਂ ਇਸ ਨਾਲ ਕੈਲਸ਼ੀਅਮ ਦੀ ਕਮੀ ਪੂਰੀ ਹੋ ਜਾਂਦੀ ਹੈ। ਨਾਲ ਹੀ ਜਿਨ੍ਹਾਂ ਔਰਤਾਂ ਦੇ ਬੱਚਾ ਨਾ ਹੋ ਰਿਹਾ ਹੋਵੇ, ਉਹਨਾਂ ਲਈ ਵੀ ਕਾਫੀ ਲਾਭਦਾਇਕ ਆ, ਕਦੇ ਵੀ ਕੈਂਸਰ ਦੀ ਸਮੱਸਿਆ ਨਹੀਂ ਹੁੰਦੀ। ਨੰਬਰ 13, ਰੋਜ਼ਾਨਾ ਦਹੀਂ ਖਾਣ ਨਾਲ ਦਿਲ ਦੀ ਧੜਕਣ ਵੀ ਨਹੀਂ ਵੱਧਦੀ ਤੇ ਨਾਲ ਹੀ ਕਦੇ ਵੀ ਹਾਰਟ ਅਟੈਕ ਆਉਣ ਦਾ ਖਤਰਾ ਨਹੀਂ ਰਹਿੰਦਾ। ਨੰਬਰ 14, ਜਿਹੜੇ ਲੋਕ ਰੋਜ਼ਾਨਾ 2 ਤੋਂ 3 ਭਿੱਜੇ ਹੋਏ ਅਖਰੋਟ ਖਾ ਲੈਂਦੇ, ਉਹਨਾਂ ਨੂੰ ਕਦੇ ਵੀ ਡਾਇਬੀਟੀਜ਼ ਦੀ ਸਮੱਸਿਆ ਨਹੀਂ ਰਹਿੰਦੀ ਤੇ ਨਾਲ ਹੀ ਨੀਂਦ ਵੀ ਚੰਗੀ ਆਉਣ ਲੱਗ ਜਾਂਦੀ ਹੈ। ਨੰਬਰ 15, ਅੰਦਰੂਨੀ ਕਮਜ਼ੋਰੀ ਨੂੰ ਦੂਰ ਕਰਨ ਲਈ ਰੋਜ਼ਾਨਾ ਦੁੱਧ ਵਿੱਚ ਸ਼ਿਲਾਜੀਤ ਮਿਲਾ ਕੇ ਪੀਣ ਨਾਲ ਬਹੁਤ ਲਾਭ ਮਿਲਦਾ, ਪਰ ਯਾਦ ਰੱਖੋ ਕਿ ਇਸ ਦਾ ਸੇਵਨ ਨਿਯਮਤ ਮਾਤਰਾ ਵਿੱਚ ਹੀ ਕਰੋ। ਨੰਬਰ 16, ਜਿਨ੍ਹਾਂ ਲੋਕਾਂ ਦਾ ਲੀਵਰ ਫੈਟੀ ਹੋਵੇ, ਉਹਨਾਂ ਨੂੰ ਦੁੱਧ ਅਤੇ ਦੁੱਧ ਤੋਂ ਬਣੀਆਂ ਚੀਜ਼ਾਂ ਦਾ ਸੇਵਨ ਕਰਨ ਤੋਂ ਪਰਹੇਜ਼ ਕਰਨਾ ਚਾਹੀਦਾ। ਜ਼ਿਆਦਾ ਵਜ਼ਨ ਵਧ ਰਿਹਾ ਤਾਂ ਰੋਜ਼ਾਨਾ ਭਿੱਜੇ ਹੋਏ ਛੋਲੇ ਖਾਣੇ ਸ਼ੁਰੂ ਕਰ ਦੇਵੋ, ਲਾਭ ਮਿਲੇਗਾ। ਨੰਬਰ 17, ਅਦਰਕ ਦਾ ਪਾਣੀ ਪੀਣ ਨਾਲ ਜਮ੍ਹਾਂ ਹੋਇਆ ਖੂਨ ਵੀ ਚੱਲਣ ਲੱਗ ਜਾਂਦਾ। ਜੇਕਰ ਤੁਹਾਨੂੰ ਕਮਜ਼ੋਰੀ ਦੀ ਸਮੱਸਿਆ ਹੈ ਤਾਂ ਦੁੱਧ ਵਿੱਚ ਸੁਹਾਰੇ ਉਬਾਲ ਕੇ ਪੀਣ ਨਾਲ ਲਾਭ ਮਿਲਦਾ ਹੈ। ਨੰਬਰ 18, ਰੋਜ਼ਾਨਾ ਇੱਕ ਤਾਜ਼ਾ ਟਮਾਟਰ ਖਾਣ ਨਾਲ ਕਦੇ ਵੀ ਵਾਲ ਜਲਦੀ ਨਾਲ ਸਫੈਦ ਨਹੀਂ ਹੁੰਦੇ, ਨਾਲ ਹੀ ਇਹ ਚਿਹਰੇ ਲਈ ਵੀ ਬਹੁਤ ਹੀ ਫਾਇਦੇਮੰਦ ਹਨ। ਨੰਬਰ 19, ਨਿੰਬੂ ਅਤੇ ਅਦਰਕ ਦਾ ਮਿਸ਼ਰਣ ਬਹੁਤ ਹੀ ਆਸਾਨੀ ਨਾਲ ਵਜ਼ਨ ਨੂੰ ਘੱਟ ਕਰਨ ਵਿੱਚ ਮਦਦ ਕਰਦਾ। ਖੀਰੇ ਅਤੇ ਪੁਦੀਨੇ ਦੇ ਪੱਤੇ ਪੱਤੇ ਪੇਟ ਦੀ ਚਰਬੀ ਨੂੰ ਘੱਟ ਕਰਨ ਵਿੱਚ ਬਹੁਤ ਮਦਦ ਕਰਦੇ ਹਨ। ਨੰਬਰ 20, ਸੇਬ ਦਾ ਸਿਰਕਾ ਵੀ ਵਜ਼ਨ ਨੂੰ ਘੱਟ ਕਰਨ ਵਿੱਚ ਬਹੁਤ ਮਦਦ ਕਰਦਾ। ਇੱਕ ਗਲਾਸ ਪਾਣੀ ਵਿੱਚ ਇੱਕ ਚਮਚ ਸੇਬ ਦਾ ਸਿਰਕਾ ਮਿਕਸ ਕਰਕੇ ਸਵੇਰ ਦੇ ਸਮੇਂ ਪੀ ਲਓ ਜਾਂ ਫਿਰ ਸੌਂਫ ਵਾਲਾ ਪਾਣੀ ਪੀ ਲਓ। ਇਹਨਾਂ ਨਾਲ ਵਜ਼ਨ ਨੂੰ ਬਹੁਤ ਹੀ ਆਸਾਨੀ ਨਾਲ ਘੱਟ ਕੀਤਾ ਜਾ ਸਕਦਾ ਹੈ। ਨੰਬਰ 21, ਵਾਲਾਂ ਨੂੰ ਕਦੇ ਵੀ ਗਰਮ ਪਾਣੀ ਨਾਲ ਨਾ ਧੋਵੋ, ਇਸ ਨਾਲ ਵਾਲ ਕਮਜ਼ੋਰ ਤੇ ਦੋ ਮੂੰਹੇ ਹੋਣ ਲੱਗ ਜਾਂਦੇ ਆ। ਰਾਤ ਦੇ ਸਮੇਂ ਕਦੇ ਵੀ ਮਿੱਠੀਆਂ ਚੀਜ਼ਾਂ ਦਾ ਸੇਵਨ ਨਾ ਕਰੋ, ਸਗੋਂ ਕੌੜੀਆਂ ਚੀਜ਼ਾਂ ਦਾ ਸੇਵਨ ਕਰਿਆ ਕਰੋ। ਨੰਬਰ 22, ਦੁੱਧ ਦੇ ਨਾਲ ਜਲੇਬੀ ਖਾਣ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ। ਨਾਲ ਹੀ ਜੇਕਰ ਤੁਸੀਂ ਹੱਥਾਂ ਨਾਲ ਕੱਪੜੇ ਧੋ ਲੈਂਦੇ ਹੋ ਤਾਂ ਇਸ ਨਾਲ ਸਰੀਰ ਵੀ ਸਹੀ ਰਹਿੰਦਾ, ਨਾਲ ਹੀ ਡਿਪਰੈਸ਼ਨ ਵੀ ਘੱਟ ਹੁੰਦਾ ਹੈ। ਨੰਬਰ 23, ਠੰਡਾ ਦੁੱਧ ਪੀਣਾ ਚਿਹਰੇ ਤੇ ਨਿਖਾਰ ਆਉਂਦਾ। ਜੇਕਰ ਤੁਸੀਂ ਸਵੇਰੇ 35 ਮਿੰਟ ਸੈਰ ਕਰਦੇ ਹੋ ਤਾਂ ਇਸ ਨਾਲ ਡਿਪਰੈਸ਼ਨ ਘੱਟ ਹੁੰਦਾ, ਨਾਲ ਹੀ ਚਿਹਰੇ ਤੇ ਚਮਕ ਰਹਿੰਦੀ ਹੈ, ਸਰੀਰ ਵੀ ਸਹੀ ਰਹਿੰਦਾ ਹੈ। ਨੰਬਰ 24, ਜੇਕਰ ਹੱਥਾਂ ਪੈਰਾਂ ਉੱਪਰ ਕੋਈ ਵੀ ਕੱਟ ਲੱਗ ਜਾਵੇ ਤਾਂ ਉਸ ਉੱਪਰ ਸ਼ਹਿਦ ਲਗਾ ਲਓ, ਇਸ ਨਾਲ ਤੁਰੰਤ ਆਰਾਮ ਮਿਲੇਗਾ। ਪਾਲਕ ਦਾ ਜੂਸ ਬੱਚਿਆਂ ਦੀ ਲੰਬਾਈ ਨੂੰ ਵਧਾਉਣ ਵਿੱਚ ਬਹੁਤ ਹੀ ਮਦਦ ਕਰਦਾ ਹੈ। ਨੰਬਰ 25, ਜੇਕਰ ਤੁਸੀਂ ਮੂਲੀ ਦੇ ਪਰੌਂਠੇ ਖਾਂਦੇ ਹੋ ਤਾਂ ਇਸ ਨਾਲ ਅੰਤੜੀਆਂ ਦੀ ਸਫਾਈ ਬਹੁਤ ਹੀ ਗਹਿਰਾਈ ਨਾਲ ਹੋ ਜਾਂਦੀ ਹੈ। ਕਿਸੇ ਵੀ ਗ੍ਰੇਵੀ ਦਾ ਸਵਾਦ ਵਧਾਉਣ ਲਈ ਉਸ ਵਿੱਚ ਇੱਕ ਚਮਚ ਚੀਨੀ ਮਿਲਾ ਦਿਓ, ਗ੍ਰੇਵੀ ਬਹੁਤ ਹੀ ਸਵਾਦ ਬਣੇਗੀ। ਨੰਬਰ 26, ਨਿੰਬੂ ਉੱਪਰ ਚੀਨੀ ਪਾ ਕੇ ਚੱਟਣ ਨਾਲ ਚੱਕਰ ਆਉਣੇ ਬੰਦ ਹੋ ਜਾਂਦੇ ਆ। ਨਾਲ ਹੀ ਕੱਚਾ ਲਸਣ ਨਾਲ ਪੈਰਾਂ ਨੂੰ ਤਾਕਤ ਮਿਲਦੀ ਹੈ। ਨੰਬਰ 27, ਸਰਦੀ ਦੇ ਮੌਸਮ ਵਿੱਚ ਅੰਡਾ ਖਾਣਾ ਕਾਫੀ ਫਾਇਦੇਮੰਦ ਹੁੰਦਾ। ਨਾਲ ਹੀ ਗੇਂਦੇ ਦਾ ਫੁੱਲ ਜਲੀ ਹੋਈ ਸਕਿਨ ਨੂੰ ਠੀਕ ਕਰਦਾ, ਨਾਲ ਹੀ ਸਰੀਰ ਦੀ ਸੋਜ ਨੂੰ ਵੀ ਘੱਟ ਕਰਨ ਵਿੱਚ ਮਦਦ ਕਰਦਾ ਹੈ। ਨੰਬਰ 28, ਨਾਰੀਅਲ ਤੇਲ ਵਿੱਚ ਸ਼ਹਿਦ ਮਿਲਾ ਕੇ, ਗੁਲਾਬ ਜਲ ਮਿਲਾ ਕੇ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ ਤੇ ਝੁਰੜੀਆਂ ਨਹੀਂ ਪੈਂਦੀਆਂ, ਚਿਹਰੇ ਤੇ ਚਮਕ ਆਉਣ ਲੱਗ ਜਾਂਦੀ ਹੈ। ਨੰਬਰ 29, ਜੇਕਰ ਤੁਸੀਂ ਗੁੜ ਦੀ ਚਾਹ ਬਣਾ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਪੀਰੀਅਡ ਦੌਰਾਨ ਹੋਣ ਵਾਲੇ ਦਰਦ ਤੋਂ ਬਹੁਤ ਆਰਾਮ ਮਿਲਦਾ। ਅੰਡੇ ਅਤੇ ਮੱਛੀ ਕਦੇ ਵੀ ਇੱਕ ਸਾਥ ਨਾ ਖਾਓ। ਨੰਬਰ 30, ਗਰਮੀਆਂ ਦੇ ਮੌਸਮ ਵਿੱਚ ਜੇਕਰ ਤੁਸੀਂ ਪੁਦੀਨੇ ਦਾ ਪਾਣੀ ਪੀ ਲੈਂਦੇ ਹੋ ਤਾਂ ਇਸ ਨਾਲ ਸਰੀਰ ਅੰਦਰ ਠੰਡਕ ਪੈਂਦੀ ਹੈ, ਨਾਲ ਹੀ ਸਰੀਰ ਗਰਮੀ ਵਿੱਚ ਲੂੰ ਤੋਂ ਵੀ ਬਚਿਆ ਰਹਿੰਦਾ। ਨੰਬਰ 31, ਬਦਾਮ ਦਾ ਤੇਲ ਚਿਹਰੇ ਦੀ ਚਮੜੀ ਨੂੰ ਚਮਕਦਾਰ ਗਲੋਇੰਗ ਕਰਦਾ। ਸਰ੍ਹੋਂ ਦਾ ਤੇਲ ਸਾਡੇ ਫਟੇ ਹੋਏ ਬੁੱਲ੍ਹਾਂ ਨੂੰ ਠੀਕ ਕਰਨ ਦਾ ਕੰਮ ਕਰਦਾ ਹੈ। ਨੰਬਰ 32, ਕਲੌਂਜੀ ਦਾ ਤੇਲ ਲੈ ਕੇ ਰੂੰ ਦੀ ਮਦਦ ਨਾਲ ਪਲਕਾਂ ਦੇ ਉੱਪਰ ਨੀਚੇ ਲਗਾਓ। 30 ਮਿੰਟ ਰੱਖਣ ਤੋਂ ਬਾਅਦ ਪਲਕਾਂ ਨੂੰ ਸਾਫ਼ ਕਰ ਦਿਓ, ਫਾਇਦਾ ਮਿਲੇਗਾ। ਨੰਬਰ 33, ਦਹੀਂ ਵਿੱਚ ਕਾਲੀ ਮਿਰਚ, ਕਾਲਾ ਨਮਕ ਮਿਲਾ ਕੇ ਖਾਣ ਨਾਲ ਵਜ਼ਨ ਨੂੰ ਘੱਟ ਕੀਤਾ ਜਾ ਸਕਦਾ। ਹਰੜ ਦਾ ਸੇਵਨ ਦੁੱਧ ਨਾਲ ਕਰਨਾ ਕਬਜ਼ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ 34, ਮੁਲਤਾਨੀ ਮਿੱਟੀ ਵਿੱਚ ਗੁਲਾਬ ਜਲ ਮਿਲਾ ਕੇ ਚਿਹਰੇ ਤੇ ਲਗਾਉਣ ਨਾਲ ਚਿਹਰੇ ਦੀ ਟਾਈਨਿੰਗ ਖਤਮ ਹੋ ਜਾਂਦੀ ਹੈ, ਨਾਲ ਹੀ ਨਾਲ ਇਹ ਤੇਲ ਸਕਿਨ ਵਿੱਚੋਂ ਕੰਟਰੋਲ ਕਰਦਾ ਹੈ। ਨੰਬਰ 35, ਖਾਣਾ ਖਾਣ ਤੋਂ ਬਾਅਦ ਪਿਸ਼ਾਬ ਜ਼ਰੂਰ ਕਰੋ, ਇਸ ਨਾਲ ਸਾਡੀ ਕਿਡਨੀ ਸਹੀ ਰਹਿੰਦੀ ਹੈ। ਨਾਲ ਹੀ ਖਾਣਾ ਖਾਣ ਤੋਂ ਬਾਅਦ ਖੂਨ ਦਾ ਵਹਾਅ ਘੱਟ ਹੋ ਜਾਂਦਾ, ਜਿਸ ਕਾਰਨ ਸਾਨੂੰ ਨੀਂਦ ਆਉਣ ਲੱਗ ਜਾਂਦੀ ਹੈ। ਨੰਬਰ 36, ਜੇਕਰ ਤੁਸੀਂ ਹਲਦੀ ਦਾ ਦਾਨ ਕਰ ਦਿੰਦੇ ਹੋ ਤਾਂ ਇਸ ਨਾਲ ਸਰੀਰ ਨਾਲ ਸੰਬੰਧਿਤ ਕਈ ਰੋਗ ਦੂਰ ਹੋ ਜਾਂਦੇ ਹਨ। ਨੰਬਰ 37, ਜ਼ਿਆਦਾ ਅਚਾਰ ਖਾਣ ਨਾਲ ਪੇਟ ਅੰਦਰ ਗੈਸ, ਕਬਜ਼ ਦੀ ਸਮੱਸਿਆ ਹੋਣ ਲੱਗ ਜਾਂਦੀ ਹੈ, ਨਾਲ ਹੀ ਤੇਜ਼ਾਬ ਬਣਨ ਲੱਗ ਜਾਂਦਾ ਹੈ।
ਨੰਬਰ 38, ਜਿਹੜੀਆਂ ਔਰਤਾਂ ਨਮਕ ਵਾਲੇ ਪਾਣੀ ਨਾਲ ਘਰ ਵਿੱਚ ਪੋਚਾ ਲਗਾਉਣ, ਉਹਨਾਂ ਦੇ ਘਰ ਸਕਾਰਾਤਮਕ ਊਰਜਾ ਦਾ ਵਾਸ ਹੁੰਦਾ, ਨਾਲ ਹੀ ਘਰ ਵੀ ਸਾਫ਼ ਸੁਥਰਾ ਰਹਿੰਦਾ ਹੈ। ਨੰਬਰ 39, ਆਪਣੇ ਬੱਚਿਆਂ ਨੂੰ ਰੋਜ਼ਾਨਾ ਇੱਕ ਕੇਲਾ ਖਾਣ ਲਈ ਜ਼ਰੂਰ ਦਿਓ, ਇਸ ਨਾਲ ਉਹਨਾਂ ਦੀਆਂ ਹੱਡੀਆਂ ਮਜ਼ਬੂਤ ਹੋਣਗੀਆਂ, ਸਰੀਰ ਨੂੰ ਤਾਕਤ ਮਿਲੇਗੀ। ਨੰਬਰ 46, ਬੱਚਿਆਂ ਤੇ ਵੱਡਿਆਂ ਨੂੰ ਸੋਇਆਬੀਨ, ਸੂਜੀ ਦਾ ਸੇਵਨ ਕਰਨਾ ਚਾਹੀਦਾ, ਨਾਲ ਹੀ ਬੇਸਣ ਦਾ ਵੀ ਸੇਵਨ ਕਰਨਾ ਚਾਹੀਦਾ, ਇਸ ਨਾਲ ਸਰੀਰ ਨੂੰ ਬਹੁਤ ਸਾਰੇ ਲਾਭ ਮਿਲਦੇ ਹਨ। ਨੰਬਰ 41, ਸਰਦੀ ਦੇ ਮੌਸਮ ਵਿੱਚ ਕਦੇ ਵੀ ਆਪਣੇ ਮੂੰਹ ਨੂੰ ਢੱਕ ਕੇ ਨਾ ਸੌਵੋ, ਇਸ ਨਾਲ ਤੁਹਾਡੇ ਸਰੀਰ ਅੰਦਰ ਕਦੇ ਵੀ ਸ਼ੁੱਧ ਆਕਸੀਜਨ ਨਹੀਂ ਮਿਲਦੀ। ਨੰਬਰ 42, ਜਿਹੜੀਆਂ ਔਰਤਾਂ ਆਪਣੇ ਵਾਲਾਂ ਨੂੰ ਬੰਨ੍ਹ ਕੇ ਰੱਖਦੀਆਂ ਨੇ, ਉਹਨਾਂ ਔਰਤਾਂ ਦੇ ਵਾਲਾਂ ਦੀਆਂ ਜੜ੍ਹਾਂ ਮਜ਼ਬੂਤ ਹੁੰਦੀਆਂ ਨੇ, ਨਾਲ ਹੀ ਦਿਮਾਗ ਵੀ ਤੇਜ਼ ਕੰਮ ਕਰਦਾ ਹੈ। ਨੰਬਰ 43, ਪਤਲੇ ਲੋਕਾਂ ਨੂੰ ਕਾਲੇ ਛੋਲਿਆਂ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ, ਇਸ ਨਾਲ ਉਹਨਾਂ ਦਾ ਸਰੀਰ ਸਹੀ ਹੋਣ ਲੱਗ ਜਾਂਦਾ ਹੈ। ਨੰਬਰ 44, ਘਰ ਵਿੱਚ ਪਈ ਨਜ਼ਰ ਵਾਲੀ ਐਨਕ ਦਾ ਇਸਤੇਮਾਲ ਕਦੇ ਵੀ ਨਾ ਕਰੋ, ਇਸ ਨਾਲ ਤੁਹਾਡੀ ਨਜ਼ਰ ਹੋਰ ਵੀ ਕਮਜ਼ੋਰ ਹੋਣ ਲੱਗ ਜਾਂਦੀ ਹੈ। ਨੰਬਰ 45, ਜੇਕਰ ਤੁਹਾਡੇ ਸਰੀਰ ਉੱਪਰ ਬਹੁਤ ਜ਼ਿਆਦਾ ਖੁਸ਼ਕੀ ਹੋ ਗਈ ਹੈ ਤਾਂ ਤੁਸੀਂ ਇਸ਼ਨਾਨ ਕਰਨ ਸਮੇਂ ਦੁੱਧ ਜਾਂ ਫਿਰ ਦਹੀਂ ਦਾ ਇਸਤੇਮਾਲ ਕਰ ਸਕਦੇ ਹੋ। ਨੰਬਰ 46, ਜੇਕਰ ਤੁਸੀਂ ਅਦਰਕ ਅਤੇ ਮਿਰਚਾਂ ਦਾ ਪੇਸਟ ਤਿਆਰ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ, ਸੁਕਾ ਕੇ, ਨਮਕ, ਤਿਲ ਅਤੇ ਹਲਦੀ ਮਿਕਸ ਕਰਕੇ ਪੀਸ ਲਓ, ਫਿਰ ਸਟੋਰ ਕਰਕੇ ਰੱਖੋ, ਇਸ ਨੂੰ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਵੇਗਾ। ਨੰਬਰ 47, ਪਿਆਜ਼ ਦੇ ਛਿਲਕੇ ਪਾਣੀ ਵਿੱਚ ਉਬਾਲ ਕੇ ਇਸ ਪਾਣੀ ਨਾਲ ਆਪਣੇ ਵਾਲਾਂ ਨੂੰ ਧੋ ਲਓ, ਇਸ ਨਾਲ ਵਾਲਾਂ ਦੀ ਸਫਾਈ ਚੰਗੀ ਤਰ੍ਹਾਂ ਨਾਲ ਹੋ ਜਾਵੇਗੀ, ਨਾਲ ਹੀ ਚਿਹਰੇ ਤੇ ਚਮਕ ਵੀ ਆਵੇਗੀ। ਨੰਬਰ 48, ਖਾਲੀ ਪੇਟ ਜੇਕਰ ਤੁਸੀਂ ਸੌਂਫ ਵਾਲਾ ਪਾਣੀ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਪੇਟ ਦੀ ਚਰਬੀ ਹੌਲੀ-ਹੌਲੀ ਘੱਟ ਹੋਣ ਲੱਗ ਜਾਂਦੀ ਹੈ, ਜਿਸ ਨਾਲ ਤੁਹਾਡਾ ਵਜ਼ਨ ਸਹੀ ਹੋ ਜਾਂਦਾ ਹੈ। ਨੰਬਰ 49, ਜ਼ਿਆਦਾ ਦੇਰ ਤੱਕ ਬੈਠਣ ਤੇ ਜ਼ਿਆਦਾ ਖਾਣਾ ਖਾਣ ਤੋਂ ਬਚੋ ਤੇ ਨਾਲ ਹੀ ਜੂਸ ਦੀ ਜਗ੍ਹਾ ਫਲਾਂ ਦਾ ਸੇਵਨ ਕਰੋ, ਜ਼ਿਆਦਾ ਫਾਇਦੇਮੰਦ ਹੁੰਦੇ ਹਨ। ਨੰਬਰ 50, ਜਦੋਂ ਵੀ ਤੁਸੀਂ ਸਬਜ਼ੀ ਬਣਾਉਂਦੇ ਹੋ ਤਾਂ ਉਸੇ ਸਮੇਂ ਉਸ ਨੂੰ ਕੱਟੋ, ਨਹੀਂ ਤਾਂ ਉਸਦੇ ਬਹੁਤ ਜਿਹੜੇ ਜ਼ਰੂਰੀ ਪੌਸ਼ਟਿਕ ਤੱਤ ਨੇ ਉਹ ਨਸ਼ਟ ਹੋ ਜਾਂਦੇ। ਮੇਰੇ ਪਿਆਰੇ ਦੋਸਤੋ, ਇਹ ਵੀਡੀਓ ਇੱਕ ਜਾਣਕਾਰੀ ਲਈ ਬਣਾਈ ਗਈ ਹੈ। ਜੇਕਰ ਤੁਸੀਂ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਤਾਂ ਇਹਨਾਂ ਤਰੀਕਿਆਂ ਨੂੰ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਆਪਣੇ ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ, ਨਾਲੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ, ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਦਿਲ ਤੋਂ ਧੰਨਵਾਦ ਕਰਦੇ ਹਾਂ।